ਅੱਜ ਦੇ ਇਸ ਸਮਾਰੋਹ ਦੇ ਵਿੱਚ ਬੈਠੇ Dr Ambedkar mission ਦੇ ਚੇਅਰਮੈਨ ਮੇਜਰ ਸੋਮਨਾਥ ਜੀ, ਵਾਈਸ ਪ੍ਰੈਜ਼ੀਡੈਂਟ ਮਾਨਯਵਰ ਨੰਦ ਲਾਲ ਜੀ, ਮਿਸ਼ਨ ਦੇ ਜਨਰਲ ਸਕੱਤਰ ਮਾਨਯਵਰ ਡਾਕਟਰ ਸੁਧੀਰ ਜੀ, ਹੋਰ ਦਰਜਾ ਬਦਰਜਾ ਬੈਠੇ ਬਹੁਜਨ ਸਮਾਜ ਦੀਆਂ ਮੇਰੀਆਂ ਭੈਣਾਂ, ਮੇਰੇ ਵੀਰ, ਆਪ ਸਭ ਨੂੰ ਅੱਜ ਦੇ ਇਸ ਪ੍ਰੋਗਰਾਮ ਦੀਆਂ ਲੱਖ ਲੱਖ ਮੁਬਾਰਕਾਂ ਔਰ ਮੇਰੇ ਵੱਲੋਂ ਆਪ ਸਭ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਬਹੁਤ ਸਾਰੀਆਂ ਇਤਿਹਾਸਕ ਗੱਲਾਂ ਜਿਹੜੀਆਂ ਹੋ ਗਈਆਂ ਨੇ, ਜੋ ਸਾਡੇ ਨਾਲ ਵਾਪਰਦਾ ਸੀ ਔਰ ਜੋ ਬਾਬਾ ਸਾਹਿਬ ਅੰਬੇਡਕਰ ਸਾਨੂੰ ਦੇ ਕੇ ਗਏ, ਮੈਂ ਇੱਕ ਸ਼ੇਰ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ, "ज़िंदगी दी है तो जीने का हुनर भी देना।" ਬਾਬਾ ਸਾਹਿਬ ਅੰਬੇਡਕਰ ਤੋਂ ਪਹਿਲਾਂ ਸਾਡੀ ਜ਼ਿੰਦਗੀ ਕੀ ਸੀ? ਛੱਪੜਾਂ ਦਾ ਪਾਣੀ ਪੀਣਾ, ਗਲਾਂ ਦੇ ਵਿੱਚ ਕੁੱਜੇ, ਪਿੱਛੇ ਝਾੜੂ। ਤਾਂ ਸ਼ਾਇਰ ਲਿਖਦਾ, "ज़िंदगी दी है तो जीने का हुनर भी देना, पाँव बख्शे हैं तो तौफीक-ए-सफर भी देना। गुफ्तगू तुमने सिखाई है, मैं तो गूंगा था। गुफ्तगू तुमने सिखाई है, मैं तो गूंगा था, अब मैं बोलूंगा, मेरी बातों में असर भी देना।" ਕਿਉਂਕਿ ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਅਲੱਗ-ਅਲੱਗ ਸੰਗਠਨਾਂ ਦੇ ਵੱਲੋਂ ਅਲੱਗ-ਅਲੱਗ ਤਰੀਕੇ ਦੇ ਨਾਲ ਮਨਾਇਆ ਗਿਆ ਔਰ ਬਹੁਤ ਸਾਰੇ ਸਾਥੀ ਇਹ ਵੀ ਗੱਲ ਕਰਦੇ ਨੇ ਕਿ ਸ਼ਾਇਦ ਇਹਨਾਂ ਪ੍ਰੋਗਰਾਮਾਂ ਦੀ ਆਊਟਪੁੱਟ ਜਿਹੜੀ ਆ ਉਹ ਜ਼ੀਰੋ ਆ, ਕੁਝ ਨਹੀਂ ਹੁੰਦਾ। ਲੇਕਿਨ ਅਸੀਂ Dr Ambedkar mission Gurdaspur ਦੀ ਟੀਮ ਜਿਹੜੀ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਰੱਖਦੇ ਹਾਂ, ਜਿਹੜੇ ਉੱਪਰ ਸਟੇਜ ਦੇ ਉੱਪਰ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰ ਜਿਹੜੇ ਰੱਖੇ ਜਾਂਦੇ ਨੇ, ਤਾਂ ਉਹਦਾ ਕਾਰਨ ਇੱਕੋ ਹੈ, ਕਿਉਂਕਿ ਜਿਸ ਕੌਮ ਦੇ ਵਿੱਚ ਸੰਵਾਦ ਖਤਮ ਹੋ ਜਾਂਦਾ, ਡਾਇਲੌਗ ਖਤਮ ਹੋ ਜਾਂਦਾ, ਸਾਥੀਓ, ਕੌਮ ਖਤਮ ਹੋ ਜਾਂਦੀ ਹੈ, ਉਹ ਕੌਮ ਮਰ ਜਾਂਦੀ ਹੈ। ਔਰ ਜਿਸ ਕੌਮ ਦੇ ਵਿੱਚ ਸੰਵਾਦ ਹੁੰਦਾ ਰਹਿੰਦਾ, ਉਹ ਕੌਮ ਜਿੰਦਾ ਕੌਮ ਹੁੰਦੀ ਆ, ਉਹ ਮਰਦਾਂ ਦੀ ਕੌਮ ਹੁੰਦੀ ਆ। ਔਰ Dr Ambedkar mission ਦੀ ਟੀਮ, ਇਹ ਉਹ ਮਰਦਾਂ ਦੀ ਟੀਮ ਆ ਜਿਹੜੀ ਬਾਬਾ ਸਾਹਿਬ ਅੰਬੇਡਕਰ ਦਾ ਅੰਦੋਲਨ ਘਰ ਘਰ ਪਹੁੰਚਾਉਣ ਦੇ ਲਈ ਜਿਹੜੀ ਉਹ ਦਿਨ ਰਾਤ ਲੱਗੀ। ਕਿਉਂਕਿ ਮੈਂ ਬਹੁਤ ਸਾਰੀਆਂ ਗੱਲਾਂ ਕਨਸਟੀਟਿਊਸ਼ਨ ਦੇ ਬਾਰੇ ਵਿੱਚ ਡਾਕਟਰ ਸਾਹਿਬ ਗੱਲ ਕਰਕੇ ਗਏ ਨੇ। ਮੈਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਲੀਓ ਟੋਲਸਟਾਏ ਨੇ ਇੱਕ ਕਹਾਣੀ ਲਿਖੀ। ਉਹ ਕਹਿੰਦਾ ਇੱਕ ਭਿਖਾਰੀ ਕਿਸੇ ਮੰਦਿਰ ਦੇ ਬਾਹਰ ਬੈਠਾ ਸੀ ਔਰ ਉਹਨੂੰ ਉਹਨੂੰ ਕਰੋਨਾ ਹੋ ਗਿਆ, ਮੰਨ ਲਓ ਕਿ ਕਰੋਨਾ ਹੋ ਗਿਆ, ਉਹਨੇ ਇਸ ਤਰ੍ਹਾਂ ਨਹੀਂ ਲਿਖਿਆ, ਉਹ ਲਿਖਦਾ ਕਿ ਉਹਨੂੰ ਕੋਈ ਕ੍ਰੋਨਿਕ ਡਿਜ਼ੀਜ਼ ਹੋ ਗਈ, ਵਾਇਰਲ ਡਿਜ਼ੀਜ਼ ਹੋ ਗਈ, ਤਾਂ ਮੰਨ ਸਕਦੇ ਹਾਂ ਵੀ ਕਰੋਨਾ ਹੋ ਗਿਆ। ਔਰ ਲਿਖਦਾ ਹੈ ਕਿ ਉਹਦੇ ਸੱਜੇ ਤੇ ਖੱਬੇ ਭੀਖ ਮੰਗਣ ਵਾਲੇ ਜਿਹੜੇ ਸੀ, ਉਹ ਹੌਲੀ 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 ਮਰਨਾ ਸ਼ੁਰੂ ਹੋ ਗਏ। ਜਦ ਮਰਨਾ ਸ਼ੁਰੂ ਹੋ ਗਏ ਤਾਂ ਰਾਜੇ ਨੇ ਇਹ ਫਰਮਾਨ ਜਾਰੀ ਕੀਤਾ, ਉੱਥੋਂ ਦੇ ਰਾਜੇ ਨੇ ਫਰਮਾਨ ਜਾਰੀ ਕੀਤਾ ਕਿ ਇਸ ਭਿਖਾਰੀ ਨੂੰ ਸ਼ਹਿਰ ਦੇ ਵਿੱਚ ਨਿਕਲਣਾ ਜਿਹੜਾ ਉਹ ਵਰਜਿਤ ਹੈ। ਕਿਉਂ ਵਰਜਿਤ ਹੈ? ਕਿਉਂਕਿ ਉਹਦੀ ਬਿਮਾਰੀ ਦੇ ਨਾਲ ਲੋਕ ਜਿਹੜੇ ਆ ਉਹ ਮਰ ਜਾਣਗੇ। ਤਾਂ ਉਹਦੇ ਜਦੋਂ ਹੌਲੀ ਹੌਲੀ ਲੋਕ ਲਾਗੇ ਦੇ ਮਰਨੇ ਸ਼ੁਰੂ ਹੋਏ ਤਾਂ ਅੰਤ ਦੇ ਵਿੱਚ ਉਹ ਇਕੱਲਾ ਰਹਿ ਗਿਆ ਔਰ ਇੱਕ ਦਿਨ ਉਹ ਮਰ ਗਿਆ। ਜਦੋਂ ਮਰਿਆ ਤਾਂ ਰਾਜੇ ਨੇ ਕੁਝ ਲੋਕਾਂ ਦੀ ਡਿਊਟੀ ਲਾਈ ਕਿ ਭਾਈ, ਅੱਜ ਇਸ ਬੰਦੇ ਦਾ ਅੰਤਿਮ ਸੰਸਕਾਰ ਕਰੋ ਔਰ ਜਿਸ ਜਗ੍ਹਾ ਇਹ ਬੈਠਾ ਹੈ ਉਸ ਜਗ੍ਹਾ ਦੇ ਉੱਪਰ ਹੀ ਟੋਇਆ ਪੱਟ ਕੇ ਇਸ ਬੰਦੇ ਨੂੰ ਉੱਥੇ ਦਬਾ ਦਿਓ, ਕਿਉਂਕਿ ਜੇ ਸ਼ਹਿਰ ਦੇ ਵਿੱਚ ਇਹਦੀ ਲਾਸ਼ ਲੈ ਕੇ ਜਾਓਗੇ ਤਾਂ ਵਾਇਰਸ ਉੱਥੇ ਵੀ ਫੈਲ ਸਕਦਾ। ਤਾਂ ਸਾਥੀਓ, ਜਦ ਕੁਝ ਸੇਵਾਦਾਰ ਜਾਂ ਕੁਝ ਜਿਨ੍ਹਾਂ ਨੇ ਨੱਪਣਾ ਸੀ ਉਹਨੂੰ, ਉਹ ਮੂੰਹਾਂ ਦੇ ਉੱਪਰ ਮਾਸਕ ਪਾ ਕੇ ਉਸ ਜਗ੍ਹਾ ਦੇ ਉੱਪਰ ਪਹੁੰਚੇ। ਤਾਂ ਜਦ ਉਹ ਉੱਥੇ ਪਹੁੰਚਦੇ ਨੇ ਤਾਂ ਸਾਥੀਓ, ਉਹਨਾਂ ਨੇ ਹੌਲੀ ਹੌਲੀ ਟੋਇਆ ਜਿਹੜਾ ਉਹ ਪੁੱਟਣਾ ਸ਼ੁਰੂ ਕੀਤਾ। ਤਾਂ ਲੀਓ ਟੋਲਸਟਾਏ ਲਿਖਦਾ ਹੈ ਕਿ ਜਦ ਇੱਕ ਨੇ ਕਹੀ ਮਾਰੀ, ਬਹੁਤ ਥੱਲੇ ਚਲੇ ਗਏ, ਤਾਂ ਥੱਲਿਓਂ ਟੰਨ ਦੀ ਆਵਾਜ਼ ਆਈ, ਤਾਂ ਦੇਖਿਆ ਕਿ ਇੱਕ ਗਾਗਰ ਜਿਹੜੀ ਉਹ ਥੱਲੇ ਪਈ ਹੋਈ ਹੈ ਔਰ ਗਾਗਰ ਦੇ ਵਿੱਚ ਸੋਨੇ ਦੀਆਂ ਮੋਹਰਾਂ ਨੇ। ਔਰ ਉਹ ਐਂਡ ਕੀ ਕਰਦਾ ਕਹਾਣੀ ਦਾ? ਕਹਿੰਦਾ, ਜਿਸ ਜਗ੍ਹਾ ਦੇ ਉੱਪਰ ਬੈਠ ਕੇ ਸਾਰੀ ਜ਼ਿੰਦਗੀ ਭੀਖ ਮੰਗਦਾ ਰਿਹਾ, ਉਸ ਜਗ੍ਹਾ ਦੇ ਥੱਲੇ ਸੋਨੇ ਦੀਆਂ ਮੋਹਰਾਂ ਸੀ। ਇਹ ਗੱਲ ਸਾਡੇ ਤੇ ਢੁਕਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਦਾ ਕਨਸਟੀਟਿਊਸ਼ਨ ਜਿਹੜਾ ਸਾਡੇ ਲਈ ਬਣਾਇਆ ਸਾਡੇ ਬਾਪ ਨੇ, ਔਰ ਅਸੀਂ 85 ਹੋਣ ਦੇ ਬਾਵਜੂਦ ਦੁਸ਼ਮਣ ਦੇ ਅੱਗੇ ਤਲੀਆਂ ਅੱਡਦੇ ਆ। ਉਸ ਸੰਵਿਧਾਨ ਦੇ ਵਿੱਚ ਤੁਹਾਡੇ ਲਈ ਸੋਨੇ ਦੀਆਂ ਮੋਹਰਾਂ ਨੇ, ਪਰ ਅਸੀਂ ਉਸ ਸੰਵਿਧਾਨ ਨੂੰ ਕਦੀ ਘੋਖਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਤੁਹਾਡੇ ਪੁਰਖੇ ਦਾ ਹੱਕ ਹੈ। ਕਿਉਂਕਿ ਇੱਕ ਸ਼ਾਇਰ ਲਿਖਦਾ ਬਾਬਾ ਸਾਹਿਬ ਬਾਰੇ, ਕਹਿੰਦਾ, ਹਨੇਰਾ ਰਹਿਣ ਨਹੀਂ ਦਿੱਤਾ ਸ਼ਹਿਰਾਂ ਕਸਬਿਆਂ ਅੰਦਰ, ਹਨੇਰਾ ਰਹਿਣ ਨਹੀਂ ਦਿੱਤਾ ਸ਼ਹਿਰਾਂ ਕਸਬਿਆਂ ਅੰਦਰ, ਭਰੀ ਸੀ ਰੋਸ਼ਨੀ ਐਨੀ ਚਿਰਾਗਾਂ ਬਲਦਿਆਂ ਅੰਦਰ। ਉਹ ਸੂਲੀ ਚੜ੍ਹਾਉਂਦੇ ਸੀ ਸਰੇ ਬਾਜ਼ਾਰ ਉਹ ਸਾਨੂੰ, ਬੇਪਰਦ ਹੋ ਕੇ ਰਹਿੰਦੇ ਜੋ ਪਰਦਿਆਂ ਅੰਦਰ। ਕਹਿੰਦਾ, ਅਗਰ ਮੌਕਾ ਮਿਲਿਆ ਬਾਬਾ ਸਾਹਿਬ ਨੂੰ, ਅਗਰ ਮੌਕਾ ਮਿਲਿਆ ਬਾਬਾ ਸਾਹਿਬ ਅੰਬੇਡਕਰ ਨੂੰ, ਆਪਣੇ ਇਹਨਾਂ ਸਾਥੀਆਂ ਖਾਤਰ ਖੁਸ਼ੀ ਦੇ ਪਲ ਸਜਾ ਦਿੱਤੇ ਗਮਾਂ ਦੇ ਵਕਫਿਆਂ ਅੰਦਰ। ਤੁਹਾਡਾ ਲੱਭ ਕੇ ਸੂਰਜ ਤੁਹਾਨੂੰ ਘਰ ਪਹੁੰਚਾ ਆਉਂਦਾ, ਭਲਾ ਜੇ ਜਾਨ ਪੈ ਜਾਂਦੀ ਲੋਕਾਂ ਮੁਰਦਿਆਂ ਅੰਦਰ।
ਭਲਾ ਜੇ ਜਾਨ ਪੈ ਜਾਂਦੀ ਲੋਕਾਂ ਮੁਰਦਿਆਂ ਅੰਦਰ, ਤੁਰੇ ਆਓਗੇ। ਜਿਸ ਤਰ੍ਹਾਂ ਡਾਕਟਰ ਸਾਹਿਬ ਆਹਵਾਨ ਕਰਕੇ ਗਏ ਆ ਕਿ ਭਾਈ ਬੋਲਣ ਨਾ ਆਓ, ਰੋਜ਼ ਆਓ ਇੱਥੇ। ਤੁਰੇ ਆਓਗੇ ਤੁਸੀਂ ਸਭ ਜਦੋਂ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਦੀਆਂ ਤਖਤੀਆਂ ਫੜੀ, ਤਾਂ Dr Ambedkar mission ਇਸ ਗੱਲ ਦੀ ਗਰੰਟੀ ਦਿੰਦਾ ਹੈ ਕਿ ਨਵੇਕਲੇ ਰੰਗ ਭਰਨੇ ਨੇ ਤੁਹਾਡੇ ਜਜ਼ਬਿਆਂ ਅੰਦਰ, ਤੁਹਾਡੇ ਜਜ਼ਬਿਆਂ ਅੰਦਰ। ਤੋ ਸਾਥੀਓ, ਅੱਜ ਜੋ ਅੱਜ ਦਾ ਥੀਮ ਹੈ, ਅੱਜ ਸੰਕਲਪ ਲੈਣ ਦਾ ਵਿਸ਼ਾ ਹੈ। ਅਸੀਂ ਸਾਰੇ ਇਹ ਸੰਕਲਪ ਕਰਕੇ ਜਾਈਏ ਕਿ ਬਾਬਾ ਸਾਹਿਬ ਅੰਬੇਡਕਰ, ਤੁਸੀਂ ਬੇਸ਼ੱਕ ਅੱਜ ਸਾਡੇ ਵਿੱਚ ਨਹੀਂ ਹੋ, ਪਰ ਤੁਹਾਡਾ ਸੰਵਿਧਾਨ ਸਾਡੇ ਵਿੱਚ ਹੈ। ਅਸੀਂ ਜਿੰਦੇ ਜੀ ਆਪਣੀ ਜਾਨ ਦੀ ਬਾਜੀ ਲਗਾ ਦਿਆਂਗੇ, ਅਸੀਂ ਤੁਹਾਡੇ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ। ਕਿਉਂਕਿ ਅੱਜ ਜਿਹੜਾ ਸੰਵਿਧਾਨ ਆ, ਉਹਦੇ ਵਿਰੋਧ ਦੇ ਵਿੱਚ ਫੈਸਲੇ ਅਦਾਲਤਾਂ ਦੇ ਵਿੱਚੋਂ ਵੀ ਹੋ ਰਹੇ ਨੇ। ਔਰ ਇੱਕ ਕਵੀ ਲਿਖਦਾ, ਕਹਿੰਦਾ, "बेपर्द हुआ कोर्ट, अब दर्द किसे कहोगे?" ਡੈਮੋਕ੍ਰੇਸੀ ਦਾ ਸਿਸਟਮ ਆ, ਜਦ ਬਾਕੀ ਸਿਸਟਮ ਫੇਲ ਹੋ ਜਾਂਦਾ ਤੇ ਕਿੱਥੇ ਜਾਂਦੇ ਆ? ਕੋਰਟ ਦੇ ਵਿੱਚ ਜਾਂਦੇ ਆ। बेदर्द हुआ कोर्ट, अब दर्द किसे कहोगे, जालिम के राज में अब अर्ज किसे कहोगे? ਕਿਹਦੇ ਅੱਗੇ ਤਲੀਆਂ ਅੱਡੋਗੇ ਜਾ ਕੇ? ਕਿਹਦੇ ਅੱਗੇ ਤਲੀਆਂ ਅੱਡੋਗੇ? बेदर्द हुआ कोर्ट, अब दर्द किसे कहोगे, जालिम के राज में अब अर्ज किसे कहोगे? अब तेरे लिए धरती बचेगी ना आसमान बचेगा, इसलिए होश में आओ यारो, अब ना तेरा सम्मान बचेगा ना संविधान बचेगा। ਇਸ ਲਈ ਸਾਥੀਓ, ਇਸ ਜਿਹੜੀ ਸਿਚੁਏਸ਼ਨ ਅਸੀਂ ਪੈਦਾ ਕੀਤੀ ਆ, ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ ਆ, ਕਿਉਂਕਿ ਕਦੀ ਆਪਣੇ ਪੁਰਖਿਆਂ ਨੂੰ ਪੜ੍ਹ ਕੇ ਦੇਖੋ। ਇੱਕ ਜੈਪਾਲ ਸਿੰਘ ਮੁੰਡਾ ਜਿਹੜੇ ਸੰਵਿਧਾਨ ਸਭਾ ਦੇ ਵਿੱਚ ਸੀ, ਉਹਨਾਂ ਦੀ ਮੈਂ ਗੱਲ ਕਰਨਾ ਚਾਹੁੰਦਾ, ਜਿਹੜੀ ਗੱਲ ਕੀਤੀ ਕਿ ਇੱਕ ਭਿਖਾਰੀ ਦੇ ਥੱਲੇ ਸੋਨੇ ਦੀਆਂ ਮੋਹਰਾਂ ਸੀ, ਉਹ ਤੁਹਾਡੇ ਕੋਲ ਨੇ, ਲੇਕਿਨ ਤੁਸੀਂ ਸਮਝੇ ਨਹੀਂ। ਤੁਹਾਡੇ ਪੁਰਖਿਆਂ ਦੇ ਵਿੱਚ ਇਹ ਜਜ਼ਬਾ ਸੀ ਕਿ ਦੁਸ਼ਮਣ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਦੇ ਸੀ, ਲੇਕਿਨ ਤੁਸੀਂ ਕੀ ਕਰ ਰਹੇ ਹੋ? ਅਸੀਂ ਚਮਚਾਗਿਰੀ ਤੋਂ ਇਲਾਵਾ ਕੁਝ ਨਹੀਂ ਕਰ ਰਹੇ। ਇੱਕ ਜੈਪਾਲ ਸਿੰਘ ਮੁੰਡਾ, ਉਹ ਸੰਵਿਧਾਨ ਸਭਾ ਦੇ ਵਿੱਚ ਜਦ ਸੰਕਲਪ ਦੇ ਰੂਪ ਦੇ ਵਿੱਚ ਇਸ ਚੀਜ਼ ਨੂੰ ਸੰਕਲਪ ਲੈਣ ਦੇ ਲਈ ਕਨਸਟੀਟਿਊਸ਼ਨ ਨੂੰ ਪੇਸ਼ ਕੀਤਾ ਗਿਆ, ਤਾਂ ਉਹ ਲਿਖਦੇ ਨੇ, ਉਹ ਬੋਲਦੇ ਨੇ, ਜਦ ਜੈਪਾਲ ਸਿੰਘ ਮੁੰਡਾ ਉੱਠ ਕੇ ਖੜੇ ਹੋਏ ਤਾਂ ਉਹ ਬੋਲਦੇ ਨੇ, ਕਹਿੰਦੇ, "मैं उन लाखों अज्ञात लोगों की तरफ से बोलने के लिए खड़ा हुआ हूं, ਜਿਨ੍ਹਾਂ ਨੂੰ ਕਦੀ ਨਹੀਂ ਕਿਸੇ ਨੇ ਪੁੱਛਿਆ, ਮੈਂ ਉਹਨਾਂ ਵੱਲੋਂ ਬੋਲਣ ਦੇ ਲਈ ਖੜਾ ਹੋਇਆ। जो सबसे महत्वपूर्ण है, ਜਿਹੜੇ ਆ ਲੋਕ 85% ਨੇ, ਸਭ ਤੋਂ ਮਹੱਤਵਪੂਰਨ ਨੇ। ਔਰ ਅੱਗੇ ਲਿਖਦਾ ਹੈ, जो आजादी के अनजान लड़ाके हैं, जो भारत के मूल निवासी हैं। ਹੈ ਕਿਸੇ ਕੋਲ ਜੁਰਤ ਕਿ ਕਹੇ ਕਿ ਮੈਂ ਮੂਲ ਨਿਵਾਸੀ ਹਾਂ, ਤੂੰ ਵਿਦੇਸ਼ੀ ਹੈ, ਤੂੰ ਮੇਰੇ ਦੇਸ਼ ਤੇ ਕਬਜ਼ਾ ਕੀਤਾ ਹੋਇਆ ਧੱਕੇ ਨਾਲ? ਤਾਂ ਤੁਹਾਡਾ ਪੁਰਖਾ ਕੀ ਕਹਿ ਰਿਹਾ? ਕਹਿੰਦਾ, जो भारत के मूल निवासी हैं, जिनको बैकवर्ड ट्राइब, क्रिमिनल ट्राइब और ना जाने क्या क्या कहा जाता है, मुझे अपने जंगली होने पर गर्व है, क्योंकि वही संबोधन है जिससे हमारे लोग इस देश में जाने जाते हैं। और हम जंगल के लोग अपने संकल्प को अच्छी तरह से समझते हैं। ਉਹ ਸਾਡੇ ਪੁਰਖੇ ਅੱਜ ਤੋਂ 70-80 ਸਾਲ ਪਹਿਲਾਂ ਵੀ ਆਪਣਾ ਸੰਕਲਪ ਸਮਝਦੇ ਆ ਕਿ ਸੰਵਿਧਾਨ ਬਣ ਰਿਹਾ ਤਾਂ ਕਿਹਦੇ ਲਈ ਬਣ ਰਿਹਾ। ਤੇ ਅਸੀਂ, ਉਹ ਕਹਿੰਦੇ ਨੇ, जिससे हमारे लोग इस देश में जाने जाते हैं, हम जंगल के लोग अपने संकल्प को अच्छी तरह से समझते हैं। अपने 3 करोड़ आदिवासियों की तरफ से मैं इस संकल्प का समर्थन करता हूं। और हम समर्थन इसलिए नहीं करते कि ये देश के हर व्यक्ति उसकी धड़कन की अभिव्यक्ति करता है। इस संकल्प के बाद भी हमारा कोई झगड़ा नहीं है। एक जंगली, एक आदिवासी होने के नाते संकल्प की जटिलताओं में हमारी कोई दिलचस्पी नहीं है। मैं सभा से कहना चाहता हूं कि इस देश में सबसे ज्यादा अगर कोई दुर्व्यवहार का शिकार हुए हैं, ਸ਼ਬਦ ਕੀ ਕਹਿ ਰਹੇ ਨੇ, ਸਾਨੂੰ ਆਪਣੀ ਤਾਂ ਰਾਤ ਦੀ ਖਾਧੀ ਭੁੱਲ ਜਾਂਦੀ ਹੈ ਅਗਲੇ ਦਿਨ। ਉਹ ਕਹਿੰਦੇ कि इस देश में सबसे ज्यादा अगर कोई दुर्व्यवहार का शिकार हुए हैं तो वो हमारे लोग हैं। पिछले 6000 सालों से उनकी उपेक्षा हुई है, उनके साथ अपमानजनक व्यवहार हुआ है। मैं जिस सिंधु घाटी सभ्यता का वंशज हूं, उसका इतिहास बताता है कि मैं, आप में से जो अधिकांश लोग यहां बैठे हैं, ਕਿੱਡੀ ਤਗੜੀ ਜੁਰਤ ਦੀ ਗੱਲ ਹੈ, आप में से जो अधिकांश लोग यहां बैठे हैं, वो बाहरी हैं, घुसपैठिए हैं। ਜਿਹੜੀ ਗੱਲ ਪਾਰਲੀਮੈਂਟ ਦੇ ਵਿੱਚ ਖਲੋ ਕੇ ਬਾਕੀ ਜਿਹੜੇ ਨੇ ਉਹਨਾਂ ਲੋਕਾਂ ਨੂੰ ਵੀ ਕਹਿ ਰਹੇ ਨੇ ਜੈਪਾਲ ਸਿੰਘ ਮੁੰਡਾ, अधिकांश लोग जो यहां बैठे हैं वो बाहरी हैं, घुसपैठिए हैं, जिनके कारण हमारे लोगों के धन और धरती छोड़कर जंगलों में जाना पड़ा। इसलिए जहां जो संकल्प पेश किया गया है, वो आदिवासियों को लोकतंत्र सिखा ही नहीं सकता। आप हम सब आदिवासियों को लोकतंत्र सिखा ही नहीं सकते, बल्कि आपको ही उनसे लोकतंत्र सीखना है। आदिवासी पृथ्वी के सबसे पुराने लोकतंत्र लोग हैं। हम जो चाहते हैं, इस देश के संविधान से हमारी जगह ऐसी बने कि हमें भी महसूस हो कि हमारा मुल्क आजाद हुआ है। ਇਸ ਸੰਵਿਧਾਨ ਦਾ ਸੰਕਲਪ ਜਿਹੜੀ ਆ, ਉਹਦੇ ਉੱਤੇ ਜੈਪਾਲ ਸਿੰਘ ਮੁੰਡਾ ਜਿਹੜੇ ਆ ਬੋਲ ਰਹੇ। ਪਰ ਅੱਜ ਕੀ ਕਿਹਾ ਜਾਂਦਾ ਹੈ? ਅੱਜ ਇਹ ਕਿਹਾ ਜਾਂਦਾ ਹੈ ਕਿ ਕਨਸਟੀਟਿਊਸ਼ਨ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ। ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਆਦਮੀ ਇੱਕ ਗਲੀ ਦੇ ਵਿੱਚ ਆਵਾਜ਼ ਦਿੰਦਾ ਹੈ, ਕਹਿੰਦਾ, ਮੇਰੇ ਕੋਲ ਪੱਖੇ ਨੇ 100 ਸਾਲ ਚੱਲਣ ਵਾਲੇ ਪੱਖੇ, ਕੋਈ ਖਰੀਦਣਾ ਚਾਹੁੰਦਾ ਤਾਂ ਖਰੀਦ ਸਕਦਾ, ਮੈਂ ਗਰੰਟੀ ਦਿੰਦਾ ਕਿ ਇਹ ਪੱਖੇ 100 ਸਾਲ ਚੱਲਣਗੇ। ਤਾਂ ਉੱਥੋਂ ਦਾ ਰਾਜਾ, ਉਹਨੇ ਦੇਖਿਆ, ਉਹਨੇ ਆਵਾਜ਼ ਮਾਰੀ, ਕਹਿੰਦਾ, 100 ਸਾਲ ਚੱਲਣ ਵਾਲਾ ਪੱਖਾ, ਤਾਂ ਇਸ ਗੱਲ ਦੀ ਗਰੰਟੀ ਹੈ? ਉਹਨੇ ਕਿਹਾ, ਹਾਂ, ਇਸ ਗੱਲ ਦੀ ਗਰੰਟੀ ਹੈ, ਇਹ ਪੱਖਾ ਜਿਹੜਾ ਮੇਰੇ ਕੋਲ ਹੈ, 100 ਸਾਲ ਚੱਲੇਗਾ। ਤਾਂ ਰਾਜੇ ਨੇ ਕਿਹਾ, ਪੱਖਾ ਰੱਖ ਔਰ ਆਪਣੇ ਪੈਸੇ ਲੈ ਕੇ ਚਲਦਾ ਬਣ। ਜਦ ਉਹ ਚਲਾ ਗਿਆ ਔਰ ਰਾਜੇ ਨੇ ਸੋਚਿਆ ਕਿ 100 ਸਾਲ ਚੱਲਣ ਵਾਲਾ ਪੱਖਾ ਜਿਹੜਾ, ਉਹ ਸ਼ਾਇਦ ਇਹ ਬੰਦਾ ਹੁਣ ਦੁਬਾਰਾ ਨਹੀਂ ਆਏ। ਔਰ ਜਦ ਹਫ਼ਤਾ ਕੁ ਹੋਇਆ ਤਾਂ ਉਹ ਬੰਦਾ ਵਾਪਸ ਆਇਆ ਔਰ ਰਾਜੇ ਨੇ ਉਹਨੂੰ ਬੁਲਾਇਆ। ਉਹਨੇ ਕਿਹਾ ਕਿ ਤੂੰ ਇਸ ਗੱਲ ਦੀ ਗਰੰਟੀ ਦਿੰਦਾ ਸੀ ਕਿ ਇਹ ਪੱਖਾ 100 ਸਾਲ ਚੱਲੇਗਾ, ਲੇਕਿਨ ਇਹ ਪੱਖਾ 3 ਦਿਨ ਦੇ ਵਿੱਚ ਟੁੱਟ ਗਿਆ। ਤਾਂ ਉਹਨੇ ਪੁੱਛਿਆ, ਉਹ ਰਾਜੇ ਨੂੰ ਕਹਿੰਦਾ ਹੈ, ਕਹਿੰਦਾ, ਰਾਜਾ, ਤੂੰ ਮੈਨੂੰ ਪੱਖਾ ਚਲਾਉਣਾ ਤਾਂ ਪੁੱਛਿਆ ਹੀ ਨਹੀਂ, ਤੂੰ ਮੇਰੇ ਕੋਲ ਪੱਖਾ ਖਰੀਦਿਆ, ਪਰ ਮੇਰੇ ਕੋਲ ਇਹ ਨਹੀਂ ਪੁੱਛਿਆ ਕਿ ਇਹ ਪੱਖਾ ਕਿੱਦਾਂ ਚੱਲੇਗਾ। ਇਹ ਬੁੱਧ ਕਥਾ ਸਿਰਫ ਇੱਕ ਮੈਸੇਜ ਦੇਣ ਲਈ ਹੈ। ਸਾਡੇ ਪੁਰਖਿਆਂ ਦੇ ਵਿਚਾਰਾਂ ਦਾ ਇੱਕ ਪੰਖਾ ਜਿਹੜਾ ਹੈ ਉਹ ਸੰਵਿਧਾਨ ਦੇ ਰੂਪ ਦੇ ਵਿੱਚ ਬਣਿਆ। ਔਰ ਉਹ ਰਾਜੇ ਨੂੰ ਪੁੱਛਦਾ ਹੈ, ਕਹਿੰਦਾ, ਰਾਜਾ, ਤੂੰ ਪੱਖਾ ਕਿਸ ਤਰ੍ਹਾਂ ਝੱਲਿਆ? ਉਹ ਕਹਿੰਦਾ, ਮੈਂ ਇਸ ਤਰ੍ਹਾਂ ਝੱਲਿਆ। ਉਹ ਕਹਿੰਦਾ, ਇਸ ਤਰ੍ਹਾਂ ਪੱਖਾ ਨਹੀਂ ਸੀ ਚੱਲਣਾ। ਕਹਿੰਦਾ, ਕੀ ਕਰਨਾ ਸੀ? ਕਹਿੰਦਾ, ਪੱਖਾ ਸਥਿਰ ਰੱਖਣਾ ਸੀ ਔਰ ਆਪਣਾ ਸਿਰ ਹਿਲਾਉਣਾ ਸੀ। ਅੱਜ ਦੇ ਰਾਜੇ ਨੂੰ ਸਿਰ ਨਹੀਂ ਹਿਲਾਉਣਾ ਆਉਂਦਾ, ਉਹ ਦਿਮਾਗ ਤੋਂ ਨਹੀਂ ਵਰਤਦਾ। ਔਰ ਕੀ ਕਹਿੰਦਾ ਕਿ ਸੰਵਿਧਾਨ ਦੇ ਵਿੱਚ ਕਮੀ ਹੈ। ਉਹ ਵਿਚਾਰਾਂ ਦੇ ਵਿੱਚ ਕੋਈ ਕਮੀ ਨਹੀਂ, ਲੇਕਿਨ ਉਹ ਪੱਖਾ ਵਰਤਣਾ ਨਹੀਂ ਆਉਂਦਾ। ਔਰ ਕਿਹਾ ਕੀ ਜਾ ਰਿਹਾ? ਸੰਵਿਧਾਨ ਦੇ ਵਿੱਚ ਕਮੀ ਹੈ। ਕਿਉਂ? ਕਿਉਂਕਿ ਇਹ ਗੱਲ ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਜਿਹੜੇ ਲੋਕ ਇਸ ਦੇਸ਼ ਦੇ ਸੱਤਾਧਾਰੀ ਬਣੇ। ਕਿਉਂਕਿ ਇੱਕ ਨਾਅਰਾ ਟੀਵੀ ਦੇ ਉੱਪਰ ਬੜਾ ਚੱਲਦਾ ਹੁੰਦਾ ਸੀ, ਤੁਸੀਂ ਸਾਰਿਆਂ ਨੇ ਸੁਣਿਆ, ਕਿਉਂਕਿ ਸੰਵਿਧਾਨ ਜਿਹੜਾ ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ। ਇੱਕ ਨਾਅਰਾ ਚੱਲਦਾ ਹੁੰਦਾ ਸੀ ਪੋਲੀਓ ਦੀ ਦਵਾਈ ਦਾ ਕਿ एक बच्चा छूटा, सुरक्षा चक्र टूटा। ਕੀ ਸਰਕਾਰਾਂ ਦੀ ਬੇਈਮਾਨੀ ਨਹੀਂ? ਜੇ ਇੱਕ ਪੋਲੀਓ ਮੁਕਤ ਕਰਨ ਲਈ ਦੇਸ਼ ਨੂੰ ਇੱਕ ਪੋਲੀਓ ਦੀ ਦਵਾਈ ਦਾ ਇਸ ਲੈਵਲ ਤੇ ਪ੍ਰਚਾਰ ਹੋ ਸਕਦਾ, ਤਾਂ ਕਿਆ ਭਾਰਤ ਦੇ ਆਰਟੀਕਲਾਂ ਦਾ ਪ੍ਰਚਾਰ ਨਹੀਂ ਹੋਣਾ ਚਾਹੀਦਾ? ਕਿਆ ਭਾਰਤ ਦੇ ਜਿਹੜੇ ਆਰਟੀਕਲ ਨੇ, ਉਹਨਾਂ ਦਾ ਪ੍ਰਚਾਰ ਨਹੀਂ ਹੋਣਾ ਚਾਹੀਦਾ? ਪਰ ਸਰਕਾਰ ਜਾਣਬੁੱਝ ਕੇ ਸੰਵਿਧਾਨ ਦੇ ਉਲਟ ਜਿਹੜੀ ਆ ਉਹ ਕੰਮ ਕਰ ਰਹੀ ਆ। ਉਹ ਕਿਉਂ ਉਲਟ ਕਰ ਰਹੀ ਆ, ਮੈਂ ਤੁਹਾਨੂੰ ਦੱਸਾਂਗਾ ਅੱਗੇ। ਕਿਉਂਕਿ ਸਾਥੀਓ, ਅਸੀਂ ਸੰਵਿਧਾਨ ਨੂੰ ਇੱਕ ਕਿਤਾਬ ਜਿਹੜੀ ਆ ਉਹ ਸਮਝ ਲਿਆ ਹੈ। ਕਿਉਂਕਿ ਲੋਕਾਂ ਦੇ ਅੰਦਰ ਇੰਨਾ ਕੁ ਭੈ ਪੈਦਾ ਕੀਤਾ ਜਾ ਰਿਹਾ। ਪਹਿਲਾਂ ਲੋਕ ਸ਼ੇਰ ਤੋਂ ਡਰਦੇ ਸੀ, ਕਿਉਂਕਿ ਸ਼ੇਰ ਬੰਦੇ ਨੂੰ ਮਾਰ ਦਿੰਦਾ। ਅੱਜ ਲੋਕ ਕਿਹਦੇ ਤੋਂ ਡਰਦੇ ਨੇ? ਅੱਜ ਗਾਈ ਤੋਂ ਲੋਕ ਡਰਦੇ ਨੇ। ਨਹੀਂ ਚੱਲ ਸਕੀ ਤੁਹਾਡੇ ਤੋਂ ਬਿਨਾਂ ਇਸ ਦੇਸ਼ ਦੀ ਵਿਵਸਥਾ। ਗੱਲਾਂ ਸਮਝੋ ਬਾਬਾ ਸਾਹਿਬ। ਔਰ ਅੱਗੇ ਕੀ ਕਹਿੰਦੇ ਆ? ਸਾਡੇ ਤੇ ਇੱਕ ਜ਼ਿੰਮੇਵਾਰੀ ਵੀ ਲਾ ਕੇ ਗਏ। ਸੰਵਿਧਾਨ ਕਿਤਾਬ ਨਹੀਂ ਆ। ਅੱਗੇ ਕੀ ਜ਼ਿੰਮੇਵਾਰੀ ਲਾ ਕੇ ਗਏ? ਕਹਿੰਦੇ ਆ, ਭਾਰਤ ਦੇ ਲੋਕੋ, ਅਸਲੀ ਲੜਾਈ ਹੁਣ ਸ਼ੁਰੂ ਹੁੰਦੀ ਹੈ। ਇਹ ਗੱਲ ਸਮਝੋ, ਅਸਲੀ ਲੜਾਈ ਹੁਣ ਸ਼ੁਰੂ ਹੁੰਦੀ ਆ। ਇਸ ਸੰਵਿਧਾਨ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਹੈ।
ਜਾਂ ਸੰਵਿਧਾਨ ਨੂੰ ਖਤਮ ਕਰਨ ਵਾਲੀਆਂ ਤਾਕਤਾਂ ਦੇ ਹੱਥਾਂ ਦੇ ਵਿੱਚ ਸੌਂਪਣਾ, ਇਹ ਤੁਸੀਂ ਨਿਰਣਾ ਕਰਨਾ। ਔਰ ਅੱਗੇ ਕੀ ਕਹਿੰਦੇ ਨੇ ਬਾਬਾ ਸਾਹਿਬ ਅੰਬੇਡਕਰ? ਕਹਿੰਦੇ ਸਿਰਫ ਢਾਂਚਾ ਹੈ, ਆਹ ਟੇਬਲ ਜਿਹੜਾ ਇੱਕ ਢਾਂਚਾ ਹੈ। ਕਨਸਟੀਟਿਊਸ਼ਨ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਇੱਕ ਢਾਂਚਾ ਹੈ, ਇਹਦੇ ਵਿੱਚ ਜਾਨ ਕਿੱਦਾਂ ਪਏਗੀ? ਬਾਬਾ ਸਾਹਿਬ ਦੋ ਗੱਲਾਂ ਕਰਦੇ ਆ। ਕਹਿੰਦੇ ਇਸ ਦੇਸ਼ ਦੀ ਸੰਸਦ ਇਸ ਸੰਵਿਧਾਨ ਦੀ ਜਾਨ ਹੈ, ਇਸ ਸੰਵਿਧਾਨ ਦਾ ਸਰੀਰ ਹੈ, ਔਰ ਵਿਧਾਨ ਸਭਾ ਇਸ ਸੰਵਿਧਾਨ ਦਾ ਦਿਲ ਹੈ। ਸੰਸਦ ਇਹਦੀ ਜਾਨ ਹੈ, ਇਹਦਾ ਸਰੀਰ ਹੈ, ਔਰ ਵਿਧਾਨ ਸਭਾ ਇਹਦਾ ਦਿਲ ਹੈ। ਹੁਣ ਉਹ ਕਿੱਦਾਂ ਧੜਕੇਗਾ? ਬਾਬਾ ਸਾਹਿਬ ਅੰਬੇਡਕਰ ਕਹਿੰਦੇ ਕਿ ਉਸ ਜਗ੍ਹਾ ਦੇ ਉੱਪਰ ਪਾਰਲੀਮੈਂਟ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਤੁਸੀਂ ਜਾਣੇ ਚਾਹੀਦੇ ਹੋ। ਅਸੀਂ ਭੇਜੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਰਾਖੀ ਲਈ ਭੇਜੇ। ਅਸੀਂ ਕੌਣ ਭੇਜੇ? ਅਸੀਂ ਵਿਧਾਨ ਸਭਾਵਾਂ ਦੇ ਵਿੱਚ ਚਮਾਰ ਭੇਜੇ, ਬਾਲਮੀਕੀ ਭੇਜੇ, ਮਹਾਸ਼ੇ ਭੇਜੇ, ਝੀਰ ਤੇ ਤਰਖਾਣ ਭੇਜੇ, ਪਰ ਇੱਕ ਵੀ ਅੰਬੇਡਕਰੀ ਨਹੀਂ ਭੇਜੇ। ਇਹ ਗਲਤੀ ਤੋਂ ਇੱਕ ਵੀ ਅੰਬੇਡਕਰੀ ਨਹੀਂ ਭੇਜਿਆ। ਤੋ ਇਸ ਕਰਕੇ ਸਾਥੀਓ, ਬਾਬਾ ਸਾਹਿਬ ਅੰਬੇਡਕਰ ਅੱਗੇ ਇੱਕ ਹੋਰ ਬਹੁਤ ਵੱਡੀ ਗੱਲ ਲਿਖਦੇ ਆ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਅਗਰ ਮਾਨ ਸਨਮਾਨ ਨਾਲ ਜੀਣਾ, ਮਾਨ ਸਨਮਾਨ ਨਾਲ ਜੀਣਾ, ਤਾਂ ਜਿਹੜੀ ਗੱਲ ਡਾਕਟਰ ਸਾਹਿਬ ਕਰਕੇ ਗਏ, ਬਾਬਾ ਸਾਹਿਬ ਕਹਿੰਦੇ ਤੁਹਾਨੂੰ ਆਰਥਿਕ ਉੱਨਤੀ ਕਰਨੀ ਹੋਵੇ। ਔਰ ਉਹ ਅੱਗੇ ਕਨਸਟੀਟਿਊਸ਼ਨ 'ਚ ਲਿਖ ਕੇ ਗਏ, ਕਹਿੰਦੇ ਕਿਸ ਤਰ੍ਹਾਂ ਮਿਲੇਗੀ ਆਰਥਿਕ ਉੱਨਤੀ? ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਦੇਸ਼ ਦੀ 80% ਜ਼ਮੀਨ ਗਰੀਬਾਂ ਨੂੰ ਦਿੱਤੀ ਜਾਵੇ। ਹੁਣ ਮੈਂ ਪੁੱਛਣਾ, ਤੁਹਾਡੀ ਮੈਮਰੀ ਕਿੰਨੀ ਕੁ ਕਾਮਯਾਬ ਆ? ਜੋ ਜ਼ਮੀਨ ਸਰਕਾਰੀ ਹੈ, ਇਹ ਬਾਬਾ ਸਾਹਿਬ ਅੰਬੇਡਕਰ ਕਹਿੰਦੇ 80% ਜ਼ਮੀਨ ਕਿਹਨੂੰ ਦਿੱਤੀ ਜਾਵੇ? ਗਰੀਬਾਂ ਨੂੰ, ਲੈਂਡਲੈਸ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਜਾਤੀ ਦਾ, ਕਿਸੇ ਵੀ ਧਰਮ ਨੂੰ ਮੰਨਣ ਵਾਲਾ। ਤਾਂ ਅੱਗੇ ਕੀ ਲਿਖਦੇ ਬਾਬਾ ਸਾਹਿਬ? ਨਾਅਰਾ ਕੀ ਲੱਗਦਾ? ਕਹਿੰਦੇ ਜੋ ਜ਼ਮੀਨ ਸਰਕਾਰੀ ਹੈ, ਇੱਕ ਨਾਅਰਾ ਲੱਗਿਆ ਸੀ, ਮੈਨੂੰ ਜਵਾਬ ਦਿਓ ਆਪੇ ਸਰ। जो जमीन सरकारी है, वो जमीन हमारी है। ਕੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਨਾਅਰਾ ਲਾਇਆ? क्या महात्मा ਗਾਂਧੀ ਨੇ ਨਾਅਰਾ ਲਾਇਆ? क्या ਮਹਾਤਮਾ ਗਾਂਧੀ ਨੇ ਨਾਅਰਾ ਲਾਇਆ? क्या ਸਰਦਾਰ ਪਟੇਲ ਨੇ ਨਾਅਰਾ ਲਾਇਆ? ਕਿਹਨੇ ਲਾਇਆ ਨਾਅਰਾ? ਕਿਹਨੇ ਲਾਇਆ ਨਾਅਰਾ? ਬੋਲੋ। ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਨਾਅਰਾ ਲਾਇਆ ਕਿ ਜੋ ਜ਼ਮੀਨ ਸਰਕਾਰੀ ਹੈ, वो ਜ਼ਮੀਨ ਹਮਾਰੀ ਹੈ। ਕਿਉਂਕਿ ਭਾਰਤ ਦੇਸ਼ ਦੇ ਵਿੱਚ ਰੋਟੀ ਕਮਾਉਣ ਦੇ, ਧਨ ਕਮਾਉਣ ਦੇ ਤਿੰਨ ਸਾਧਨ ਨੇ: ਪੈਸਾ, ਜ਼ਮੀਨ, ਵਪਾਰ ਤੇ ਨੌਕਰੀ। ਤਾਂ ਜ਼ਮੀਨ ਦੇ ਹਾਲਤ ਮੈਂ ਤੁਹਾਨੂੰ ਦੱਸਣ ਲੱਗਾ, ਇਹ ਸ਼ਾਇਦ ਅੰਕੜੇ ਨਹੀਂ ਪਤਾ ਹੋਣ। 2014 ਤੱਕ ਇਸ ਦੇਸ਼ ਦੀ ਜਿਹੜੀ ਸੱਤਾਧਾਰੀ ਪਾਰਟੀ ਸੀ, ਉਸ ਪਾਰਟੀ ਨੇ ਸਪੈਸ਼ਲ ਇਕਨੋਮਿਕ ਜ਼ੋਨ ਬਣਾਉਣ ਦੇ ਨਾਂ ਤੇ 60% ਜ਼ਮੀਨ ਫੈਕਟਰੀਆਂ ਲਾਉਣ ਦੇ ਲਈ ਲਾਲਿਆਂ ਨੂੰ ਦੇ ਦਿੱਤੀ। ਤੇ ਸਾਡਾ ਪੁਰਖਾ ਕੀ ਕਹਿੰਦਾ? ਜੋ ਜ਼ਮੀਨ ਸਰਕਾਰੀ ਹੈ, वो ਜ਼ਮੀਨ ਹਮਾਰੀ। ਤੇ ਤੁਸੀਂ ਕਿਹਦੀ ਗੱਲ ਮੰਨੀ? ਕਿਹਦੀ ਗੱਲ ਮੰਨੀ?
ਵਿਰੋਧੀ ਦੀ ਗੱਲ ਮੰਨੀ। ਸਾਡੀ ਮਾਂ, ਇਹ ਜਿਹੜੀ ਤੁਹਾਡੀ ਮਾਂ ਹੈ, ਉਹਦੀ ਮੈਂ ਕਰਤੂਤ ਦੱਸ ਰਿਹਾ ਕਿ ਉਹਨੇ ਕੀ ਕੀਤਾ। 2014 ਤੱਕ 60% ਜ਼ਮੀਨ ਜਿਹੜੀ ਆ ਉਹ ਫੈਕਟਰੀਆਂ ਲਾਉਣ ਦੇ ਲਈ ਦੂਸਰਿਆਂ ਨੂੰ, ਲਾਲਿਆਂ ਨੂੰ ਦੇ ਦਿੱਤੀ। ਉਸ ਤੋਂ ਬਾਅਦ ਬਚੀ 20% ਜ਼ਮੀਨ। ਔਰ 20% ਅੱਜ ਲੋਕ ਬੜੇ, ਸਿਚੁਏਸ਼ਨ ਇਹੋ ਜਿਹੀ ਆ, ਇਹ ਲੱਭਣੇ ਨਹੀਂ ਚਾਹੀਦੇ, ਇਹ ਇਦਾਂ ਹੋ ਜਾਣਾ ਚਾਹੀਦਾ, ਅਸੀਂ ਇਹਨਾਂ ਨੂੰ ਉਖਾੜ ਫੈਂਕਾਂਗੇ, ਸੰਵਿਧਾਨ ਨੂੰ ਜਿਹੜਾ ਹੱਥ ਲਾਏਗਾ ਅਸੀਂ ਉਹਦਾ ਕਤਲ ਕਰ ਦਾਂਗੇ। ਇਹੋ ਇਹੋ ਜਿਹੀਆਂ, ਮਤਲਬ ਜਿਹਨਾਂ ਦਾ ਸਿਰ ਪੈਰ ਨਹੀਂ, ਉਹੋ ਜਿਹੀਆਂ ਗੱਲਾਂ ਜਿਹੜੀਆਂ ਆਪਾਂ ਕਰ ਦਿੰਦੇ ਹਾਂ। ਸੰਵਿਧਾਨ ਕਿੱਦਾਂ ਬਚੇਗਾ? ਡਾਕਟਰ ਸਾਹਿਬ ਦੱਸ ਕੇ ਗਏ ਤੁਹਾਨੂੰ, ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਬਚੇਗਾ। ਔਰ ਜਿਹੜੀ 20% ਜ਼ਮੀਨ ਸੀ, ਜਿਹੜੀ ਤੁਹਾਡੀ ਬਰਬਾਦੀ ਦੀ ਟ੍ਰੇਨ, ਤੁਹਾਡੀ ਮਾਂ ਜਿਹਨੇ 2014 ਤੱਕ ਰਾਜ ਕੀਤਾ, ਉਹ ਜਿਹੜੀ ਬਰਬਾਦੀ ਦੀ ਟ੍ਰੇਨ ਚਲਾ ਰਹੀ ਸੀ, ਉਸ ਟ੍ਰੇਨ ਨੂੰ ਜਿਹੜੀ ਮੌਜੂਦਾ ਸੱਤਾਧਾਰੀ ਧਿਰ ਆ, ਉਹਨੇ ਬੁਲਟ ਟ੍ਰੇਨ ਦੇ ਵਿੱਚ ਬਦਲਿਆ। ਉਹਦੇ ਵਿੱਚ ਤੇ ਇਹਨਾਂ ਦੇ ਵਿੱਚ ਕੋਈ ਫਰਕ ਬਹੁਤਾ ਨਹੀਂ ਸੀ। ਇਹਨਾਂ ਨੇ 20% ਜ਼ਮੀਨ ਜਿਹੜੀ ਪੈਂਡਿੰਗ ਸੀ, ਉਹ ਕਿਹਨੂੰ ਦਿੱਤੀ ਆ, ਤੁਸੀਂ ਜਾਣਦੇ ਹੋ। 3000 ਏਕੜ ਜ਼ਮੀਨ, ਸੌਰੀ, 750 ਏਕੜ ਜ਼ਮੀਨ ਲਾਲਾ ਰਾਮਦੇਵ ਨੂੰ। ਇਹ ਜਿਹੜੀ ਮੌਜੂਦਾ ਗਵਰਨਮੈਂਟ ਆ, ਉਹਨੇ 3000 ਰੁਪਈਏ, 3000 ਰੁਪਈਆ ਐਨੂਅਲ ਦੇ ਉੱਪਰ 750 ਏਕੜ ਜ਼ਮੀਨ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ। ਤੇ ਇਸ ਕਰਕੇ ਸਾਥੀਓ, ਤੁਹਾਡੀ ਜ਼ਮੀਨ, ਜਿੱਥੋਂ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਨੇ ਵੀ ਇਕਨੋਮੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ, ਤੁਹਾਡੀ ਮਜ਼ਬੂਤ ਹੋਣੀ ਚਾਹੀਦੀ ਹੈ, ਕਿਉਂਕਿ ਇਕਨੋਮੀ ਦੇ ਨਾਲ ਬੜਾ ਵੱਡਾ ਜਿਹੜਾ ਉਹ ਫਰਕ ਪੈਂਦਾ ਹੈ। ਤੁਸੀਂ ਦੇਖ ਰਹੇ ਹੋ ਪਾਰਲੀਮੈਂਟ ਦੇ ਵਿੱਚ, ਆਪਾਂ ਕਹਿ ਦਿੰਦੇ ਆ, ਪਾਰਲੀਮੈਂਟ ਦੇ ਵਿੱਚ ਸਿਰੇ ਦਾ ਬਲਾਤਕਾਰੀ ਚਲਾ ਗਿਆ, ਉਹ ਕਤਲ ਕੀਤੇ, ਉਹਦੇ ਤੇ ਹਜ਼ਾਰਾਂ ਕੇਸ ਨੇ, ਉਹ ਵੀ ਪਾਰਲੀਮੈਂਟ ਦੇ ਵਿੱਚ ਚਲਾ ਗਿਆ। ਕਾਹਦੇ ਸਿਰ ਤੇ? ਇਹਦੇ ਸਿਰ ਤੇ, ਧਨ ਦੇ ਸਿਰ ਤੇ। ਤਾਂ ਜਿੱਥੋਂ ਇਕਨੋਮੀ, ਤੁਹਾਡਾ ਪੈਸਾ ਆਉਣਾ ਸੀ, ਤੁਸੀਂ ਆਪਣੇ ਬੁੜੇ ਨੂੰ, ਆਪਣੇ ਬਾਪ ਨੂੰ ਖੂਨ ਦੇ ਅੱਥਰੂ ਰਵਾ ਕੇ ਇੱਥੋਂ ਭੇਜਿਆ ਔਰ ਦੁਸ਼ਮਣਾਂ ਦੇ ਨਾਲ ਅੱਖ ਮਟੱਕਾ ਕਰਦੇ ਰਹੇ। ਉਹਦਾ ਨਤੀਜਾ ਤੁਹਾਡੀ ਜ਼ਮੀਨ ਜਿਹੜੀ ਸੀ, ਇਕਨੋਮੀ, ਉਹਦਾ ਸੋਰਸ ਖਤਮ ਹੋ ਗਿਆ। ਉਸ ਤੋਂ ਬਾਅਦ ਵਪਾਰ, ਉਦਯੋਗ ਸੀ। ਆ ਜਿੰਨੇ ਸੜਕਾਂ ਤੇ ਫੜ੍ਹੀ ਲਾ ਕੇ ਬੈਠੇ ਨੇ, ਕੌਣ ਨੇ? ਜਿੰਨੇ ਸੜਕਾਂ ਤੇ ਫੜ੍ਹੀ ਲਾ ਕੇ ਬੈਠੇ ਨੇ, ਤੁਹਾਡੇ ਭਰਾ ਨੇ। ਦੱਸੋ ਜੇ ਕਿਸੇ ਦਾ ਸ਼ਾਪਿੰਗ ਮਾਲ ਹੈ ਤਾਂ। ਔਰ 128 ਯੂਨੀਵਰਸਿਟੀਆਂ, ਇਹ ਸਰਕਾਰੀ ਅੰਕੜੇ ਨੇ, ਆ ਮੌਜੂਦਾ ਸਰਕਾਰ ਨੇ 128 ਯੂਨੀਵਰਸਿਟੀਆਂ UGC approved ਕਰਾ ਕੇ, ਕੋਈ ਲੱਡੂ ਬਣਾਉਣ ਵਾਲਾ ਹੈ, ਕੋਈ ਬਰਫੀ ਬਣਾਉਣ ਵਾਲਾ, ਉਹਨਾਂ ਨੂੰ ਸਰਕਾਰ ਨੇ ਦੇ ਦਿੱਤੀ। ਤਾਂ ਨੌਕਰੀਆਂ ਦਾ ਹਾਲ ਤੁਸੀਂ ਦੇਖ ਲਿਆ, ਕਿਉਂਕਿ ਪ੍ਰਾਈਵੇਟ ਜਿਹੜੀਆਂ ਨੌਕਰੀਆਂ ਨੇ, ਉਹ ਸਿਰਫ ਪ੍ਰਾਈਵੇਟ ਰਹਿ ਗਈਆਂ। ਨੌਕਰੀਆਂ ਜਿਹੜੀਆਂ ਪ੍ਰਾਈਵੇਟ ਜਿਹੜੀਆਂ ਨੇ, ਉਹ ਹੌਲੀ ਹੌਲੀ ਉਹ ਸਿਰਫ ਤੁਸੀਂ 5-7, 10 ਹਜ਼ਾਰ ਤੋਂ ਵੱਧ ਜਿਹੜੀ ਆ ਉਹ ਜਿਹੜੀ ਨੌਕਰੀ ਆ, ਇਹਨਾਂ ਨੂੰ ਰੁਪਈਆਂ ਤੋਂ ਵੱਧ ਜਿਹੜੀ ਉਹ ਨੌਕਰੀ ਨਹੀਂ ਕਰ ਪਾਓਗੇ। ਮੈਂ ਚਾਹੁੰਦਾ ਸੀ ਕਿ ਆਪਣੇ ਟੌਪਿਕ ਨੂੰ ਹੋਰ ਜਿਹੜਾ ਵਾ ਉਹ ਵਿਸਥਾਰ ਪੂਰਵਕ ਤੁਹਾਡੇ ਨਾਲ ਗੱਲ ਕਰਾਂ, ਲੇਕਿਨ ਮੈਨੂੰ ਪਰਚੀ ਆ ਗਈ ਆ ਔਰ ਅਸੀਂ ਇਸ ਟੀਮ ਦੇ ਮੈਂਬਰ ਹੋਣ ਦੇ ਨਾਤੇ, ਮੈਂ ਟੀਮ ਦਾ ਇੱਕ ਛੋਟਾ ਜਿਹਾ ਸਿਪਾਹੀ ਹੋਣ ਦੇ ਨਾਤੇ ਮੈਂ ਟੀਮ ਦੀਆਂ ਭਾਵਨਾਵਾਂ ਦੀ ਕਦਰ ਕਰਦਾ। ਤੋ ਇਸ ਕਰਕੇ ਸਾਥੀਓ, ਜੇ ਜੇ ਅੱਜ ਵੀ ਅਸੀਂ ਸੁਧਾਰ ਚਾਹੁੰਦੇ ਹਾਂ ਤਾਂ ਆਪਣੀਆਂ ਮਜਬੂਰੀਆਂ, ਆਪਣੀਆਂ ਜਿਹੜੀਆਂ ਗੱਲਾਂ ਨੇ, ਬਿਨਾਂ ਕਾਰਨ ਦੇ ਜਿਹੜੇ ਬਹਾਨੇ ਨੇ, ਕਿਉਂਕਿ ਉਹਨਾਂ ਨੂੰ ਜਿਹੜਾ ਉਹ ਆਪਾਂ ਦਰਕਿਨਾਰ ਕਰਕੇ ਆਪਣੇ ਮਿਸ਼ਨ ਮੂਵਮੈਂਟ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਦੇ ਅੰਦੋਲਨ ਨੂੰ ਸਮਝੀਏ। ਇੱਕ ਸਿਰਫ ਆਖਰੀ ਸਵਾਲ ਛੱਡ ਕੇ ਤੁਹਾਡੇ ਨਾਲ ਜਾਵਾਂਗਾ, ਕਿਉਂਕਿ ਮੇਰੀਆਂ ਕੁਝ ਲਿਮਿਟੇਸ਼ਨ ਨੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਜੇ ਪਾਰਲੀਮੈਂਟ ਦੇ ਵਿੱਚ ਅੰਬੇਡਕਰੀ ਭੇਜਦੇ, ਜੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲਾ ਭੇਜਦੇ, ਇਸ ਦੇਸ਼ ਦੇ ਵਿੱਚ ਇੱਕ ਕਰਿਸ਼ਮਾ ਹੋਇਆ ਕਿ ਜਿੱਦਣ ਇਸ ਦੇਸ਼ ਦੇ ਇੱਕ ਸੂਬੇ ਦੇ ਵਿੱਚ ਤੁਹਾਡੀ ਅੰਬੇਡਕਰੀਆਂ ਦੀ ਸਰਕਾਰ ਬਣੀ, 24 ਘੰਟਿਆਂ ਦੇ ਵਿੱਚ ਵਿੱਚ 4-4 ਕਿੱਲਿਆਂ ਦੇ ਮਾਲਕ ਬਣਾਤਾ 24 ਘੰਟਿਆਂ ਦੇ ਵਿੱਚ। ਔਰ ਸਾਥੀਓ, ਅੰਤ ਵਿੱਚ ਆਪਣੀ ਗੱਲ ਕਹਿ ਕੇ ਮੈਂ ਰਜਾ ਚਾਹਾਂਗਾ। ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ, "बदल जाओ वक्त के साथ या वक्त को बदलना सीखो। बदल जाओ वक्त के साथ या वक्त को बदलना सीखो, मजबूरियों को मत कोसो, हर हाल में चलना सीखो, हर हाल में चलना सीखो।" ਤੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੀਆਂ ਤੁਹਾਨੂੰ ਬਹੁਤ-ਬਹੁਤ ਫਿਰ ਤੋਂ ਮੁਬਾਰਕਾਂ। ਔਰ ਇਸ ਆਸ ਦੇ ਨਾਲ ਮੈਂ ਤੁਹਾਡੇ ਤੋਂ ਰਜਾ ਚਾਹੁੰਦਾ ਕਿ ਤੁਸੀਂ ਜਿੰਨੇ ਲੋਕ ਇੱਥੇ ਬੈਠੇ ਹੋ, ਰੋਜ਼ ਸਾਡੀ ਟੀਮ ਮੈਂਬਰ ਕਿਸੇ ਵੀ ਟੀਮ ਮੈਂਬਰ ਨੂੰ ਫੋਨ ਕਰਕੇ ਇਹ ਗੱਲ ਜ਼ਰੂਰ ਪੁੱਛੋਗੇ ਕਿ ਭਾਈ ਚੱਲ ਅੱਜ ਕਿਹੜੇ ਪਿੰਡ ਦੇ ਵਿੱਚ ਜਾਣਾ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਦੀ ਗੱਲ ਕਰਨ, ਤਾਂ ਮੈਂ ਸਮਝਾਂਗਾ ਕਿ ਅਸੀਂ ਬਾਬਾ ਸਾਹਿਬ ਦੇ ਸੱਚੇ ਸਿਪਾਹੀ ਹਾਂ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜਾ ਚਾਹੁੰਦਾ। ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਆਪ ਸਭ ਤੋਂ ਮਾਫੀ ਚਾਹੁੰਦਾ। ਜੈ ਭੀਮ, ਜੈ ਭਾਰਤ।